ਤੇ ਉਧਰੋਂ ਸਨੋ ਦੇਖ ਲਓ। ਕਹਿੰਦੀ ਸਾਡੇ ਕੋਲ ਤਿੰਨ ਟ੍ਰੇਲਰ ਆ ਤੇ ਤਿੰਨੇ ਨਹੀਂ ਖਾਲੀ ਹੈ। ਲੰਡਨ ਵਾਲਿਓ, ਤੁਸੀਂ ਤਾਂ ਸਨੋ ਹੀ ਬੜੀ ਪਵਾ ਛੱਡੀ ਆ, ਦੇਖੀ ਤੁਰਿਆ ਵੀ ਨਹੀਂ ਜਾਂਦਾ ਬਾਬੇ ਜਿੰਨੀ ਕੁ ਸਨੋ ਪੈ ਗਈ ਆ। ਅੰਦਰ ਨਾ ਜਿਹੜੇ ਕੰਮ ਕਰਦੀਆਂ ਕੁੜੀਆਂ ਸੀਗੀਆਂ, ਪੰਜਾਬੀ ਸੀ, ਮੈਂ ਉਹਨਾਂ ਨਾਲ ਗੱਲ ਕਰਨ ਲੱਗ ਗਿਆ। ਟਰੱਕ ਚਲਾਉਣ ਨੂੰ ਕਿਹਦਾ ਜੀ ਕਰਦਾ ਤੁਹਾਡੇ ਚੋਂ? ਤੇ ਆਹ ਚੀਜ਼ਾਂ ਦੇਖਣ ਨੂੰ ਜਿਹੜੀਆਂ ਕਿ ਕਦੇ ਮੂਵੀਆਂ 'ਚ ਹੀ ਦੇਖਦੇ ਹੁੰਦੇ ਆ, ਪੱਖੇ ਜੇ ਘੁੱਕਦੇ, ਕਾਲੀ ਕਾਲੀ ਰੋਡ, ਇਹ ਚਾਰੇ ਪਾਸੇ ਪਈ ਆ ਸਨੋ। ਹੋਏ ਹੋਏ ਹੋਏ, ਆਹ ਦੇਖ ਸਨੋ ਦੇ ਨਾਲ ਨਾਲ ਇਹ ਜਿਹੀਆਂ ਖਤਰਨਾਕ ਚੀਜ਼ਾਂ ਹੀ ਪਈਆਂ ਰੋਡ। ਜਿਹਨੇ ਸ਼ੌਂਕ ਨਾਲ ਰੱਖਿਆ ਕਿਉਂ ਕੱਪੜਾ ਮਾਰੀ ਜਾਂਦਾ ਬਾਈ, ਨਾਲੇ ਵੈਦਰ ਇੰਨਾ ਖਰਾਬ ਹੈਗਾ, ਮੰਨਦੇ ਹੋ? ਚੱਕੇ ਜਾਮ ਹੋ ਗਏ ਬਾਰਡਰ ਤੇ, ਅੱਜ ਫੇਰ ਰਸ਼ ਪੈ ਗਿਆ ਮਿੱਤਰੋ ਮਿੱਤਰਾ। ਜਿਹੜੇ ਆਫੀਸਰ ਕੋਲੇ ਮੇਰੀ ਵਾਰੀ ਆਈ ਆ, ਉਹ ਇਸ ਤਰ੍ਹਾਂ ਬੰਦੇ ਲੰਘਾ ਰਿਹਾ ਜਿਵੇਂ ਉਹ ਲੜਿਆ ਹੋਇਆ ਨਹੀਂ ਹੁੰਦਾ ਵੀ ਇਹਨਾਂ ਨਾਲ ਹਨਾ, ਵੀ ਤੁਸੀਂ ਮੇਰੀ ਪੇ ਨਹੀਂ ਪਾਈ ਤੇ ਮੈਂ ਸਾਰ। ਤੇ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ, ਤੇ ਨਾਲ ਦੀਆਂ ਬੈਲ ਆਈਕਨ ਜਰੂਰ ਪ੍ਰੈਸ ਕਰਿਆ ਕਰੋ, ਤੇ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਆਪਣੀ ਰਾਏ। Love you. ਹਾਂਜੀ, ਕਿਆ ਹਾਲ ਚਾਲ ਆ? ਤੇ ਸਾਰੇ ਚੜ੍ਹਦੀ ਕਲਾ ਚੋਂ ਇਹ ਹੋਣੇ ਵੀ ਚਾਹੀਦੇ ਆ। ਲੇਟ ਹੋ ਗਿਆ ਕੰਮ, ਉੱਠਿਆ ਤਾਂ ਮੈਂ ਬਹੁਤ ਟਾਈਮ ਦਾ, ਅੱਧਾ ਪੌਣਾ ਘੰਟਾ ਅੰਦਰ ਬੈਠਣਾ ਪੈ ਗਿਆ। ਸ਼ਾਵਰ ਹੀ ਨਹੀਂ ਫ੍ਰੀ ਸੀਗਾ ਕੋਈ ਵੀ, ਸ਼ਾਵਰ ਹੀ ਹੈ ਨਹੀਂ ਸੀਗਾ ਫ੍ਰੀ, ਤਾਂ ਕਰਕੇ ਉੱਥੇ ਵੇਟ ਕਰਨੀ ਪੈ ਗਈ ਯਾਰ ਅੱਧਾ ਪੌਣਾ ਘੰਟਾ। ਮੈਂ ਨਾ ਹੁਣੇ ਬਾਹਰ ਨਿਕਲਿਆ, ਮੈਂ ਫੋਨ ਦੇਖਿਆ ਤੇ ਉਹ ਆਪਾਂ ਨੂੰ ਉਹ ਨਹੀਂ ਆਉਂਦਾ ਹੁੰਦਾ ਨਿਊਜ਼ ਜੀ ਵਾਲੇ ਮੈਸੇਜ, ਉਹ ਆਇਆ ਵੀ ਅਪਰੂਵ ਦੋ ਹਜ਼ਾਰ ਡਾਲਰ ਹੈ ਨਾ। ਜਦੋਂ ਮੈਂ ਦੇਖਿਆ ਥੱਲੇ ਟਰੰਪ, ਟਰੰਪ ਨੇ ਨਹੀਂ ਦੇਣਾ ਆਪਦੇ ਹਰ ਇੱਕ ਬੰਦੇ ਨੂੰ ਦੋ ਹਜ਼ਾਰ ਡਾਲਰ ਅਮਰੀਕਨ ਨੂੰ ਹਨਾ, ਛੋਟੇ ਵੱਡੇ। ਮੈਂ ਕਿਹਾ ਸਾਨੂੰ ਕੀ ਭਾ, ਸਾਥੋਂ ਤਾਂ ਵੱਧ ਲੈਣ ਲੱਗ ਗਿਆ, ਛੇਆਂ ਦੀ ਥਾਂ ਤੀਹ ਲੈਣ ਲੱਗ ਗਿਆ, ਸਾਡੇ ਤਾਂ ਉਹੀ ਪੰਜਾਹ ਮੋੜਦੇ, ਸਾਨੂੰ ਤਾਂ ਨਹੀਂ ਦੇਣਾ ਦੋ ਹਜ਼ਾਰ। ਬਾਈ ਬਣਦਾ ਮੇਰੇ ਕੋਲੇ ਵੀਜ਼ਾ ਤਾਂ ਹੈਗਾ ਯੂ ਐਸ ਏ ਦਾ, ਹੁਣ ਯੂ ਐਸ ਏ ਵਾਲੇ ਮੈਨੂੰ ਵੀ ਦਵਾਓ ਦੋ ਹਜ਼ਾਰ ਡਾਲਰ ਯਾਰ ਯੂ ਐਸ ਡੀ। ਆ ਉਹਦਾ ਟਰੱਕ ਸਟਾਰਟ ਹੀ ਖੜਾ। ਤੁਹਾਡੇ ਹਿਸਾਬ ਨਾਲ ਮੇਰਾ ਫਰਜ਼ ਬਣਦਾ ਨਾ ਦੋ ਹਜ਼ਾਰ ਦਾ, ਮੈਂ ਹਰ ਇੱਕ ਵੀਕ ਆਉਣਾ, ਇੰਨਾ ਇਹਨਾਂ ਦੇ ਵਾਧਾ ਕਰਦਾ, ਇੱਧਰ ਆ ਕੇ ਕੰਮ ਕਰਦਾ ਹਨਾ, ਲੋੜ ਇਹਨਾਂ ਨੂੰ ਵੀ ਤਾਂ ਫਾਇਦਾ ਹੀ ਹੁੰਦਾ ਜੇ ਕੁੱਲ ਮਿਲਾ ਕੇ ਦੇਖਿਆ ਜਾਵੇ। ਇੱਧਰ ਨਾ ਬਾਈ ਖੜਿਆ ਨਾਲ ਦੀ ਪਾਰਕਿੰਗ 'ਚ, ਭਰਾ ਨੇ ਜੇ ਵੀਡੀਓ ਦੇਖੀ ਤਾਂ ਪਤਾ ਲੱਗ ਜੂ ਬਾਈ ਨੂੰ। ਬਾਈ ਉਧਰੋਂ ਆਏ ਸੀ, ਇਹਨਾਂ ਨੇ ਦੱਸਿਆ, ਕਹਿੰਦੇ ਕੱਲ ਉਧਰ ਹਾਈਵੇ ਬੰਦ ਸੀਗਾ ਆਪਣਾ ਸਾਰਨੀ ਵਾਲਾ, ਸਨੋ ਜ਼ਿਆਦਾ ਪੈਣ ਕਰਕੇ ਵੀ ਉਧਰ ਬੰਦ ਹੋਇਆ ਹੋਇਆ ਸੀਗਾ, ਸਨੋ ਲੱਗ ਗਈ ਆ ਡਿੱਗਣ ਹੋਏ। ਐਨ ਯਾਰ ਭੰਗੜੇ ਵੇਟ ਵੀ ਸਾਡੇ ਕੋਲੇ ਓਵਰ ਹੀ ਆ। ਹਣੀ ਮੈਂ ਰੌਲਾ ਪਾਈ ਜਾਂਦਾ ਸੀ, ਬਾਈ ਨੇ ਤਾਂ ਹੀ ਬਾਰੀ ਖੋਲੀ ਵੀ ਇਹ ਕਿਹੜਾ ਭੱਦਰ ਪੁਰਸ਼ ਆ।
ਬਾਰਡਰ ਹੈਗਾ ਇੱਥੋਂ ਸਾਰਾ ਆਪਣਾ ਤਿੰਨ ਸੌ ਅਠਾਨਵੇਂ ਕਿਲੋਮੀਟਰ, ਦਸ ਪੰਦਰਾਂ ਗਾਂਹ ਦਿਖਾਉਂਦਾ ਹੁੰਦਾ, ਕਿਉਂਕਿ ਸਾਰਨੀਆਂ ਦਾ ਐਡਰੈਸ ਪਾਇਆ ਹੋਇਆ ਹੁੰਦਾ। ਮੈਂ ਬਾਰਡਰ ਦਾ ਹੀ ਹਮੇਸ਼ਾ ਐਡਰੈਸ ਪਾਉਣਾ ਹੁੰਦਾ। ਮੁੜ ਕੇ ਬੰਦੇ ਕਹਿੰਦੇ ਅਸੀਂ ਪਾਇਆ ਜਾਣਾ ਹੋਰ ਸੀ ਬਾਕੀ। ਹੁਣ ਜੇ ਆਪਾਂ ਸਿੱਧਾ ਅੰਟਾਰੀਓ ਤੋਂ ਪਾ ਲਾਂਗੇ, ਇਹਨੇ ਜਿਹੜੇ ਇਹਨੂੰ ਜਿਹੜਾ ਨੇੜੇ ਬਾਰਡਰ ਪਊ, ਇਹਨੇ ਉਧਰ ਦੀ ਲੈ ਜਾਣਾ ਹੈਗਾ, ਤਾਂ ਕਰਕੇ। ਹੁਣ ਸਕੇਲ ਤਾਂ ਨਹੀਂ ਕੋਈ ਵੀ ਪੈਣੀ ਆਪਾਂ ਨੂੰ। ਤੇਲ ਦਾ ਦੇਖਦਾ ਯਾਰ, ਤੇਲ ਭਰਾਉਣਾ ਪੈਣਾ ਹੈਗਾ। ਤੇਲ ਆਪਣਾ ਉੱਥੋਂ ਹੀ ਨਾਰਥ ਡਕੋਟਾ ਤੋਂ ਹੀ ਪਾਇਆ ਹੋਇਆ, ਡਾਇਰੈਕਟ ਨਾਲੇ ਤੋਂ। ਰਾਤ ਐਵੇਂ ਮੈਂ ਵੈਸੇ ਪਹਿਲਾਂ ਮੈਂ ਪਾਉਣ ਵੀ ਲੱਗਿਆ ਸੀ ਤੇਲ, ਮੈਂ ਕਿਹਾ ਜਿੱਥੇ ਨੌ ਸੌ ਓਵਰ ਆ ਹਨਾ, ਉੱਥੇ ਹੋਰ ਪੰਜ ਸੱਤ ਸੌ ਹੋ ਜਾਊਗਾ। ਫੇਰ ਮੈਂ ਘੌਲ ਕਰ ਗਿਆ, ਮੈਂ ਕਿਹਾ ਯਾਰ ਕਾਹਨੂੰ ਐਵੇਂ ਆਪਦੀ ਆਪ ਪੰਗਾ ਲੈਣਾ, ਵੀ ਚੱਲ ਜਿਹੜੀ ਚੀਜ਼ ਭੁਲੇਖੇ ਨਾਲ ਹੋ ਗਈ ਉਹਦੀ ਗੱਲ ਵੱਖਰੀ ਆ। ਸਤਨਾਮ ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖਿਓ। ਇਹ ਜਦੋਂ ਮੈਂ ਤੁਰ ਕੇ ਨਹੀਂ ਅੰਦਰੋਂ ਆਈ ਜਾਂਦਾ ਸੀ, ਉਦੋਂ ਇੱਧਰੋਂ ਆਈ ਜਾਂਦਾ ਸੀ ਆਹੀ ਹਨਾ। ਉਦੋਂ ਹੀ ਮੈਂ ਇਹਨੂੰ ਕਿਹਾ, ਮੈਂ ਲੰਘ ਗਿਆ, ਮੈਂ ਖੜ ਜਾਂਦਾ। ਕਹਿੰਦਾ ਨਹੀਂ ਤੂੰ ਜਾ, ਸਾਡਾ ਕੀ ਆ। ਮੈਂ ਠੀਕ ਆ। ਇਹ ਮੇਰੇ ਵਾਂਗੂ ਛੇ ਸੌ ਪੰਜ ਚ ਪਿਆ ਲੱਗਦਾ, ਜਿਵੇਂ ਕੱਲ ਮੈਂ ਨਹੀਂ ਸਕੇਲ ਕਰਾ ਕੇ, ਉਹ ਚੱਕਰ ਲੱਗਦਾ ਇਹਦਾ ਵੀ। ਆ ਗੋਰਿਆਂ ਦੇ ਸਿਵੇ ਵੀ ਚਿੱਟੇ ਚਿੱਟੇ ਹੋ ਗਏ ਆ, ਸਨੋ ਕਾਹਦੀ ਪਈ ਆ। ਕਿਉਂ ਆਉਂਦਾ ਚਿੱਟੀ ਚਿੱਟੀ ਧਰਤੀ ਦੇਖਣ ਦਾ ਨਜ਼ਾਰਾ ਚੋਪਰੋ। ਵਿਨੀਪੈਗ ਹੀ ਸਾਡਾ ਬਚਿਆ ਹੋਇਆ ਇਕੱਲਾ ਹਜੇ ਤਾਈਂ। ਆਹ ਦੇਖ ਲਓ ਯੂ ਐਸ ਏ ਦਾ ਕੀ ਹਾਲ ਕਰਤਾਗਾ। ਤੇ ਕੱਲ ਕਹਿੰਦੇ ਨਾ ਇਧਰੋਂ ਆਪਣਾ ਸਾਰਨੀਆਂ ਤੋਂ ਗਾਂਹ ਚਾਰ ਸੌ ਇੱਕ ਉਧਰ ਨੂੰ ਬੰਦ ਸੀਗਾ, ਮਤਲਬ ਆਹ ਜ਼ਿਆਦਾ ਸਨੋ ਕਰਕੇ, ਇਹਦੇ ਕਰਕੇ ਹੀ ਸੀ। ਰਾਤ ਵੀ ਤੁਸੀਂ ਦੇਖੋ ਕਿੰਨੀ ਆ ਰੋਡ। ਚੱਲ ਇੱਥੇ ਇਹ ਫਾਇਦਾ ਵੀ ਰੋਡ ਸਾਫ਼ ਕਰ ਦਿੰਦੇ ਆ ਛੇਤੀ ਹਨਾ। ਤੇ ਆਹ ਦੇਖੋ ਦਰਖਤਾਂ ਤੇ ਉਵੇਂ ਹੀ ਖੜੀ ਆ ਸਾਰੇ, ਤੁਸੀਂ ਦੇਖੋ ਸਨੋ ਹੀ ਸਨੋ। ਓਵਰ ਸਪੀਡ ਹੋ ਗਿਆ ਕਹਿੰਦੀ, ਇੱਕ ਸੌ ਸੋਲਾਂ ਤੇ ਆਵੜਾ ਝੋਟਾ। ਕੀ ਕਰੀਏ ਬੀਬਾ, ਸਾਨੂੰ ਲੋਕਾਂ ਨੂੰ ਪਾਸ ਕਰਨਾ ਪੈਂਦਾ ਤੇ ਲੋਕ ਟਰੱਕ ਭਜਾ ਲੈਂਦੇ ਆ ਤੇ ਸਾਨੂੰ ਵੀ ਭਜਾਉਣਾ ਪੈਂਦਾ ਫਿਰ। ਅੱਜ ਤਾਂ ਕੈਪਿਕ ਵਾਲਾ ਪੰਪ ਹੀ ਬੜਾ ਬਿਜੀ ਹੋਇਆ ਪਿਆ ਬਾਬੇ। ਮੈਨੂੰ ਹੋ ਗਿਆ ਪੰਜ ਸੱਤ ਮਿੰਟ ਇੱਥੇ ਵੇਟ ਕਰਦੇ ਨੂੰ। ਫਿਊਲ ਲਾਈਨਾਂ 'ਚ ਤੀਰੇ ਤੀਰੇ ਟਰੱਕ ਲੱਗੇ ਵੇ ਆ। ਆਪਾਂ ਤੇਲ ਭਰਾਉਣਾਗਾ, ਬਾਹਲਾ ਨਹੀਂ ਭਰਾਉਣਾ। ਇੱਕ ਨਾ ਲੋਡ ਲੋਡ ਤਾਂ ਆ ਗਿਆ ਆਪਾਂ ਨੂੰ ਵਿਨੀਪੈਗ ਦਾ। ਹੁਣ ਆਪਾਂ ਇਹਨੂੰ ਛੱਡ ਕੇ ਯਾਰਡ 'ਚ ਤੇ ਨੈਸਲੇ ਤੇ ਜਾਣਾ, ਜਿੱਥੇ ਇਹ ਜਾਣਾ ਸੀ। ਉਹ ਕਹਿੰਦੇ ਵੀ ਇੰਨਾ ਅਰਲੀ ਨਹੀਂ ਲੈਣਾ, ਇਹਦੀ ਡਿਲੀਵਰੀ ਲੇਟ ਆ। ਨੈਸਲੇ ਤੋਂ ਐਂਪਟੀ ਟ੍ਰੇਲਰ ਚੱਕਣਾਗਾ ਤੇ ਬੈਕ ਇੱਧਰ ਬਾਰਡਰ ਕੰਨੀ ਨੂੰ ਹੀ ਆਉਣਾ। ਇੱਧਰੋਂ ਇਹ ਹੈਗਾ ਉੱਥੋਂ ਮਤਲਬ ਦੋ ਢਾਈ ਸੌ ਕਿਲੋਮੀਟਰ, ਜਿੱਥੋਂ ਲੋਡ ਚੱਕਣਾ ਬੈਕ ਆ ਕੇ ਆਪਾਂ। ਚਲ ਬੁੱਕ ਹੋਊਗੀ ਇਹ ਆ, ਸ਼ਾਮ ਨੂੰ ਆ ਜਾਂਗੇ, ਸੁਬਾਹ ਆਪਦਾ ਪਿਕਅਪ ਕਰਕੇ ਲੰਘ ਜਾਂਗੇ। ਦੇਖਦੇ ਆ ਫਿਰ ਗਾਂਹ ਇੱਕ ਸਲੀਪ ਨਾਲ ਪਹੁੰਚਦੇ ਆ। ਜੇ ਤਾਂ ਹੋਇਆ ਲੋਡ ਹੌਲਾ, ਫਿਰ ਤਾਂ ਆਪਾਂ ਸਤਾਰਾਂ ਚਲੇ ਜਾਵਾਂਗੇ, ਕਿਉਂਕਿ ਬੁੱਕ ਇਧਰੋਂ ਵੀ ਚੱਲ ਜਾਣੀ ਆ ਕੱਲ ਨੂੰ। ਬਾਕੀ ਉਹ ਕੱਲ ਦੀ ਇੱਕ ਇੰਨੀ ਲੰਮੀ ਨਹੀਂ ਆਪਾਂ ਉਹ ਪਲੈਨਿੰਗ ਬਣਾਉਣੀ, ਉਹ ਤੁਹਾਨੂੰ ਪਤਾ ਹੀ ਹੈ ਕਾਹਤੋਂ ਨਹੀਂ ਬਣਾਉਣੀ। ਇਹ ਤਾਂ ਨਹੀਂ ਆਇਆ, ਆਪਾਂ ਤੇਲ ਭਰਾ ਲਿਆ, ਮੂਹਰੇ ਛੱਡ ਕੇ ਭੱਜ ਗਿਆ ਕੰਜਰ ਦਾ, ਆਇਆ ਹੀ ਨਹੀਂ। ਮੈਂ ਪਹਿਲਾਂ ਹੀ ਦੱਸਤਾ ਸੀ ਨਾ, ਮੈਂ ਕਿਹਾ ਲੱਠਾ ਜਿਹਾ ਬੰਦਾ ਹੈਗਾ, ਇਹਨੇ ਕਾਹਦਾ ਹੋਣਾ। ਮੈਂ ਲੋਅਰ ਵੀ ਨਾਰਮਲ ਪਾ ਲਿਆ ਕੱਢ ਕੇ ਹਨਾ, ਤੇ ਹੈਗੀ ਠੰਡ ਹੀ ਆ। ਮੈਂ ਕਿਹਾ ਟੈਂਪਰੇਚਰ ਪਲੱਸ ਚ ਆ ਵੀ ਨਹੀਂ ਲੱਗਣੀ, ਪਰ ਹੈਗੀ ਆ। ਪਹਿਲਾਂ ਚੱਕੀਏ ਰਸੀਦ ਤੇ ਪੇਪਰ। ਮਿਲ ਤਾਂ ਮੇਰਾ ਹੀ ਗਿਆ ਨਾ, ਹੋਰ ਤਾਂ ਨਹੀਂ ਕਿਸੇ ਦਾ। ਟ੍ਰੇਲਰ ਨੰਬਰ ਸਾਰਨੀਆਂ ਸਾਰਾ ਕੁਝ ਸਹੀ ਆ। ਯਾਰ ਬੰਦਾ ਆਇਆ ਹੀ ਨਹੀਂ ਅੰਦਰੋਂ, ਮੈਂ ਲਾ ਸ਼ਾਵਰ ਲੈਣ ਲੱਗ ਗਿਆ। ਵਾਹ ਜੀ ਵਾਹ, ਤੇ ਇਹੀ ਤੇਰੇ ਮੇਰੇ ਵਰਗੇ ਨੇ ਕੰਮ ਕੀਤਾ ਹੁੰਦਾ ਹਨਾ, ਤੇ ਇਹ ਭੱਜੇ ਆਉਂਦੇ ਆਗੇ ਕੰਪਲੇਂਟ ਕਰਨ ਨੂੰ ਜਾਂ ਹੋਰ। ਉਹ ਖੜਾ ਟਰੱਕ 'ਚ ਵੀ ਹੈ ਨਹੀਂਗਾ ਬੰਦਾ। ਮੁੰਡਾ ਦਿਖਾਵਾਂ ਤੁਹਾਨੂੰ, ਇਹ ਹੁੰਦਾ ਜਿਹਨੇ ਸ਼ੌਂਕ ਨਾਲ ਰੱਖਿਆ। ਕਿਉਂ ਕੱਪੜਾ ਮਾਰੀ ਜਾਂਦਾ ਬਾਈ, ਨਾਲੇ ਵੈਦਰ ਇੰਨਾ ਖਰਾਬ ਹੈਗਾ, ਮੰਨਦੇ ਹੋ ਭਰਾ ਨੂੰ। ਹੁਣ ਉਹ ਆਉਂਦਾ ਹੈਗਾ। ਮੈਂ ਤਾਂ ਫੋਰ ਫਲੈਸ਼ਰ ਔਨ ਕਰ ਲਏ ਸੀ, ਮੈਂ ਕਿਹਾ ਚੱਲ ਬੈਕ ਹੀ ਜਾਂਦੇ ਆਂਗੇ, ਹੋਰ ਕੀ ਆ। ਮੈਂ ਗੱਲ ਕਰਦਾ ਸੀ ਜਿਹਨੂੰ ਸ਼ੌਂਕ ਹੁੰਦਾ, ਦੇਖਿਆ ਬਾਈ, ਹੁਣ ਪਤਾ ਨਹੀਂ ਬਾਈ ਦਾ ਆਪਦਾ ਜਾਂ ਕੰਪਨੀ ਦਾ ਟਰੱਕ ਆ, ਪਰ ਬਾਈ ਜੇ ਤੇਰੇ ਤਾਈਂ ਵੀਡੀਓ ਪਹੁੰਚੇ ਨਾ, ਲਵ you ਆ ਭਰਾ। ਨਾਲੇ ਪਤਾ ਬਾਹਰ ਵੈਦਰ ਖਰਾਬ ਆਗਾ, ਗੰਦਾ ਹੋ ਜਾਣਾ ਹਨਾ, ਤੇ ਬੰਦਾ ਕੱਪੜਾ ਮਾਰੀ ਜਾਂਦਾ ਭਰਾ। ਦੇਖ ਯਾਰ, ਅਲਬਰਟਾ ਦੀ ਨੰਬਰ ਪਲੇਟ ਲੱਗਦੀ ਆ ਮੈਨੂੰ। ਹਾਂ, ਛੋਟੀ ਜਿਹੀ ਉਮਰ ਦਾ ਮੁੰਡਾ ਹੈਗਾ, ਛੋਟੀ ਜਿਹੀ ਜਮਾ, ਐ ਫਰਕ ਹੁੰਦਾ ਬੰਦੇ ਬੰਦੇ ਦਾ ਕਹਿੰਦੇ। ਆ ਹੁਣ ਗਿਆ ਹੈਗਾ, ਦੱਸ ਅੱਧਾ ਘੰਟਾ ਲਾਤਾ ਬੰਦੇ ਨੇ ਇਕੱਲਾ ਅੰਦਰ ਅੰਦਰ ਹੀ, ਕਿਉਂਕਿ ਦਸ ਪੰਦਰਾਂ ਮਿੰਟ ਤੇਲ ਪਾਉਣ ਤੇ ਲੱਗ ਗਿਆ ਨਾ, ਮੈਂ ਸ਼ੀਸ਼ੇ ਸ਼ੂਸ਼ੇ ਸਾਫ਼ ਕਰਨ ਲੱਗ ਗਿਆ ਸੀਗਾ, ਤੇ ਮੈਂ ਵੀ ਤੁਹਾਡੇ ਸਾਹਮਣੇ ਅੰਦਰ ਜਾ ਕੇ ਆਇਆ, ਉਹ ਲਾ ਲਿਆ, ਹੁਣ ਉੱਥੇ ਜਾ ਕੇ ਲਾ ਲਿਆ।
At the end of the street, turn right.
ਚੱਕੇ ਜਾਮ ਹੋ ਗਏ ਤੁਰੀ ਜਾਂਦੀ ਰੇਲ ਦੇ, ਬਾਰਡਰ ਪਿਆ ਹਜੇ ਚਾਰ ਕਿਲੋਮੀਟਰ ਮੋੜ ਪਿਆ। ਚੱਕੇ ਜਾਮ ਹੋ ਗਏ ਬਾਰਡਰ ਤੇ, ਅੱਜ ਫੇਰ ਰਸ਼ ਪੈ ਗਿਆ ਮਿੱਤਰੋ ਮਿੱਤਰਾ। ਹਾਏ ਤਾਂ ਉਹ ਦੇਖੋ ਬੋਰਡ ਵੀ ਆਉਣਾ ਆਉਣਾ ਸੀ।
ਮਿੱਤਰੋ, आज फिर रश पड़ गया है मित्रों, एक दो घंटे गए ਮਿੱਤਰੋ। ਕਿਸੇ ਦਾ ਨਾ ਆਹ ਲਾਈਨ 'ਚ ਟਰੱਕ ਖਰਾਬ ਹੋ ਗਿਆ। ਮੈਂ ਵੀ ਆਖਿਆ ਤੀਜੀ ਲਾਈਨ ਕਾਹਤੋਂ ਬਣੀ ਜਾਂਦੀ ਆ? ਉਹ ਸਾਰੇ ਘੁੰਮ ਕੇ ਉਹਨੂੰ ਫਿਰ ਐ ਦੋਨੇ ਸਾਈਡਾਂ ਉੱਤੋਂ ਦੀ ਆਉਂਦੇ, ਇੱਧਰਲੇ ਤਾਂ ਲਾਂਘਾ ਨਹੀਂ ਦਿੰਦੇਗੇ ਕੋਈ ਭਲਾ। ਆਹ ਬਾਈ ਖੈਰ ਪਹਿਲਾਂ ਇੱਧਰ ਆ ਗਿਆ ਸੀ, ਇਹ ਲਾਈਨ ਥੋੜੀ ਤੁਰ ਪਈ ਸੀ ਤੇ ਇਹਨੇ ਬਾਈ ਨੇ ਉੱਧਰ ਧੱਕੇ ਨਾਲ ਫਸਾ ਲਿਆ। ਗੋਰਾ ਸੀਗਾ, ਬਹੁਤ ਨਾਈਸ ਆ। ਇਹਨੇ ਵਿਚਾਰੇ ਨੇ ਲਾਂਘਾ ਦਿੱਤਾ ਉਹਨੂੰ। ਇਹਨੇ ਮੈਨੂੰ ਦੱਸਿਆ, ਕਹਿੰਦਾ ਉੱਥੇ ਟਰੱਕ ਖਰਾਬ ਆ, ਕਿਉਂਕਿ ਦੂਜੀ ਲਾਈਨ ਵਾਲ ਨੂੰ ਦੇਖ ਜਾਂਦਾ ਹੁੰਦਾ ਹਨਾ ਵੀ ਉੱਧਰ। ਮੈਨੂੰ ਕਹਿੰਦਾ ਟਰੱਕ ਖਰਾਬ ਆਗਾ ਵੀ ਚੇਂਜ ਕਰ ਲਾ ਲਾਈਨ। ਸਾਰਨੀ ਵਾਲੇ ਗਰੁੱਪ 'ਚ ਜਿਹੜਾ ਹੈਗਾ WhatsApp ਤੇ, ਕਹਿੰਦੇ ਕਿੰਨਾ ਕੁ ਆ। ਮੈਂ ਪਹਿਲਾਂ ਫਰੰਟ ਦੀ ਫੋਟੋ ਖਿੱਚਦੀ ਸਾਈਡ ਤੋਂ, ਮੁੜ ਕੇ ਸ਼ੀਸ਼ੇ 'ਚ ਵੀ ਇੰਨਾ ਕਰਾ ਇੱਕ ਭੇਜੀ ਜਾਂਦਾ, ਰੋਣ ਵਾਲਾ ਹੀ ਬੁਰਾ ਹਾਲ ਹੀ ਆ। ਮੈਂ ਕਿਆ ਕਰ ਸਕਦੇ ਆ ਹੁਣ, ਰੌਲਾ ਕੀ ਆ, ਤਿੰਨ ਚਾਲੀ ਹੋ ਗਏ ਆ, ਹੁਣ ਚਾਰ ਵਜੇ ਸ਼ਿਫਟ ਚੇਂਜ ਹੁੰਦੀ। Thank you. ਆ ਮਾਮੇ ਨਾ ਚੱਕ ਲੈਣ ਹੁਣ, ਆਹ ਸਾਹਮਣੇ ਖੜੇ ਆ ਜਿਹੜੇ, ਹੋਰ ਤਾਂ ਸਰ ਜੂਗਾ। ਇਹਨਾਂ ਦਾ ਜ਼ਿਆਦਾ ਖਤਰਾ ਹੁੰਦਾ। ਆਹ ਇੱਥੋਂ ਤਾਂ ਹੀ ਭਰ ਗਿਆ ਫਰਿੱਜ। ਆ ਖਿੱਚਦਾ ਫਾਸਟ ਕਾਰਡ ਵਾਲਾ ਲਾਈਨ 'ਚ ਆਹ ਨੂੰ ਲੋਕਾਂ ਨੂੰ ਗਾਲਾਂ ਦਿੰਦੇ ਦਿੰਦੇ ਆਪ ਕਾਹਨੂੰ ਲੈਣੀਆਂ। ਮੇਰੀ ਤਾਂ ਹੈ ਵੀ ਸਾਰਿਆਂ ਨੂੰ ਪਛਾਣ ਆ, ਉਹਦੀ ਪਾ ਦੇਣਗੇ। ਆ ਜਾਂਦਾ ਜਿਹੜਾ ਇੱਥੇ ਲੋਕਾਂ ਨੂੰ ਬੋਲੀ ਜਾਂਦਾ ਹੁੰਦਾ। ਇੱਕੀ ਡਾਲਰਾਂ ਦਾ ਠੋਕੂ ਇਹਨਾਂ ਨੇ ਲਾਤਾ। ਕੀ ਕਰੋਗੇ? पैसा ही पैसा लूटा जा रहा है हमारा तो भैया, क्या करें, हम मजबूर हैं। बोल नहीं सकता सरदार कुछ, पैसा देना पड़ता है पहले यूएसए में एंटर होने के लिए, फिर यूएसए से दफा होने के लिए। <laughs> इससे तो अच्छा हमारा कनाडा है, कोई मन ही नहीं लगता, कहीं भी जाओ कहीं भी आओ। पैसा कितना है मेरे पास भैया, पैसा? ਤਿੰਨ ਮਾਈਲ ਤੇ ਤੁਰੇ ਜਾਂਦੇ ਆ ਵੀ ਇੰਨੇ ਨਾਲ ਤਾਂ ਬੁੱਕ ਨਹੀਂ ਆਉਣ ਚ ਪੈਂਦੀ ਬਾ ਵੀ ਹੌਲੇ ਹੌਲੇ। Truck use only this line, ਬੱਸ ਵਾਲੇ ਵਰਤ ਸਕਦੇ ਆ ਉਧਰਲੀ ਲਾਈਨ। ਅੱਜ ਵੈਸੇ ਹੁਣ ਬੰਦ ਹੋ ਗਿਆ ਬਾ ਪਿੱਛੇ ਉਹ ਜਿੱਥੇ ਪੈਸੇ ਪੇ ਕਰਦੇ ਆ, ਹੈ ਤਾਂ ਹੀ ਤਾਂ ਕੋਈ ਲੰਘਿਆ ਨਹੀਂ ਲੈਫਟ ਵੇਚਦੀ ਬਾਈ। ਉਧਰ ਮਤਲਬ ਬੱਸ ਓਨਲੀ ਕਰਤਾ ਗਾ। ਉਹ ਦੇਖੋ ਤਾਂ ਤਾਂ ਹੀ ਕਿਵੇਂ ਰਸ਼ ਆ ਸਾਰੇ।
ਬ੍ਰਿਜ ਵੀ ਭਰ ਗਿਆ ਦੋਨੇ ਸਾਈਡਾਂ ਤੋਂ, ਜਿਹੜੇ ਆ ਰਹੇ ਆ ਉਧਰੋਂ ਵੀ ਆਹੀ ਹਾਲ ਆ। ਜਿਹੜੇ ਆਫੀਸਰ ਕੋਲੇ ਮੇਰੀ ਵਾਰੀ ਆਈ ਆ, ਉਹ ਇਸ ਤਰ੍ਹਾਂ ਬੰਦੇ ਲੰਘਾ ਰਿਹਾ ਜਿਵੇਂ ਉਹ ਲੜਿਆ ਹੋਇਆ ਨਹੀਂ ਹੁੰਦਾ ਵੀ ਇਹਨਾਂ ਨਾਲ ਹਨਾ, ਵੀ ਤੁਸੀਂ ਮੇਰੀ ਪੇ ਨਹੀਂ ਪਾਈ ਤੇ ਮੈਂ ਸਾਰੇ ਐਂ ਟਪਾਊਂ। ਨਾ ਹੈਲੋ ਨਾ ਹਾਏ, ਤੁਸੀਂ ਯਕੀਨ ਮੰਨਿਓ। ਤੇ ਮੈਂ ਪੇਪਰ ਫੜਾਇਆ, ਮੈਂ ਟਰੱਕ ਬੰਦ ਕੀਤਾ ਜਿੰਨੇ ਟਾਈਮ ਚ ਉਹਨੇ ਪਹਿਲਾਂ ਹੀ ਪੇਪਰ ਫੜ ਲਿਆ ਮੈਥੋਂ ਹਨਾ। ਤੇ ਟਰੱਕ ਬੰਦ ਹੋਇਆ, ਨਾਲ ਹੀ ਮੈਨੂੰ ਕਹਿੰਦਾ ਆਲੇ ਮੋਹਰ ਲਾ ਕੇ। ਸਹੁੰ ਲੱਗਿਆ ਆਪਾਂ ਨੂੰ ਕੁਛ ਵੀ ਨਹੀਂ, ਜੇ ਬੰਦਾ ਲੜਿਆ ਹੋਇਆ ਨਹੀਂ ਹੁੰਦਾ ਵੀ ਹੁਣ ਮੈਂ ਗਲਤ ਕੰਮ ਹੀ ਕਰੂੰਗਾ। ਗਲਤ ਦਾ ਕੀ, ਚੱਲ ਵੈਸੇ ਤਾਂ ਸਾਰਾ ਕੁਝ ਹੁੰਦਾ, ਮਜ਼ਾਕ ਕਰਦਾ ਜਮਾ ਉਵੇਂ ਵੀ ਕੋਈ ਨਾ, ਹੁਣ ਤੁਸੀਂ ਜਾਓ, ਜਿੰਨੇ ਆਉਂਦੇ ਆਂ ਹੀ ਟਪਾਊਂ ਮੈਂ ਸਾਰੇ। ਉਹ ਹਿਸਾਬ ਨਾਲ ਲੰਘਾਇਆ ਬਾਈ ਨੇ, ਆਪਣਾ ਫਾਇਦਾ ਹੋ ਗਿਆ ਵੀਰੇ ਵੀਰੇ।
Take the ramp ahead to Highway four oh two East.
ਇੱਥੇ ਰੋਕਿਆ ਵਾ ਮਾੜਾ ਜਿਹਾ, ਨਾਲ ਤਾਂ ਭਰੀ ਫਿਰ ਸਟਾਰਟ ਕਰ ਦਗੇ। ਤੀ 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 ਨਾਲੇ ਐਕਸਲ ਚੈੱਕ ਕਰਿਆ ਉੱਥੇ ਭਰਾ ਮੈਂ ਕਾਹਲੀ ਚ ਨਾ, ਮੇਰੇ ਪੂਰੇ ਬੂਥ ਖਾਲੀ ਹੋ ਗਿਆ ਇੱਕਦਮ, ਮੈਂ ਉਵੇਂ ਹੀ ਉੱਤਰ ਗਿਆ ਥੱਲੇ ਵੀ ਟੀ ਸ਼ਰਟ 'ਚ ਹੀ। ਚੱਲ ਪਿਆ। ਆਹ ਦੇਖੋ, ਮੈਂ ਹੁਣ ਦੱਸਿਆ ਨਾ ਬਾਰਡਰ ਬੰਦ ਕੀਤਾ ਹੋਇਆ ਸੀ, ਹੁਣ ਖੋਲਿਆ। ਉਹ ਦੇਖੋ ਉੱਥੇ ਟਰੱਕ ਭੱਜ ਭੱਜ ਆਈ ਜਾਂਦੇ ਨਾ, ਉਹ ਚੈਲੰਜਰ ਵਾਲਾ ਆਉਂਦਾ, ਇਹ ਤਾਂ ਹੀ ਭੱਜੇ ਆਉਂਦੇ ਆ। ਉਹਨਾਂ ਨੇ ਇੱਕਦਮ ਖੋਲਤਾ ਹੁਣ। ਤੇ ਇੱਥੇ ਸਨੋ ਪੈ ਕੇ ਖੁਰ ਚੁੱਕੀ ਆ, ਕਿਉਂਕਿ this is Ontario. ਤੇ ਇਕਤਾਲੀ ਫੁੱਟ ਵਾਲਾ ਵੀ ਸਹੀ ਆ। ਆਹ ਸਾਰੀ ਸਨੋ ਖੁਰੀ ਵੀ ਆ, ਪਾਣੀ ਬਣ ਗਿਆ ਉਹਦਾ। ਸੱਚੀ ਬਾਈ ਉਹਨੇ ਆਫੀਸਰ ਨੇ ਸਿਰੇ ਹੀ ਲਾਤਾ। ਮੈਂ ਉਹਨੂੰ ਇੱਕ ਹੱਥ ਨਾਲ ਪੇਪਰ ਫੜਾ ਕੇ ਦੂਜੇ ਨਾਲ ਸੁੱਚ ਕੱਟੀ, ਮੈਨੂੰ ਕਹਿੰਦਾ ਚੱਕ ਵਾਪਸ। ਮੈਂ ਕਿਹਾ ਲਿਆ, ਮੈਂ ਕਿਹਾ ਜਾਣ ਦੇ ਸਾਨੂੰ, ਪੇ ਪਾ ਦੋ ਸੀ ਟਾਈਮ ਨਾਲ ਬਾਰਡਰ ਵਾਲਿਓ, ਦੇਖ ਲਓ, ਨਹੀਂ ਉਹਨੇ ਤੁਹਾਡੀ ਕੀ ਹਾਲਤ ਕਰਨੀ ਆ। ਆਹ ਓਵਰਸਾਈਜ਼ ਵਾਲਾ ਮੈਥੋਂ ਬਹੁਤ ਜ਼ਿਆਦਾ ਮੂਹਰੇ ਸੀ, ਜਿਹੜੇ ਦੀ ਮੈਂ ਗੱਲ ਕੀਤੀ ਆ ਪਹਿਲਾਂ। ਇਹ ਲਾਈਨ ਉਹਦੀ ਚ ਲੱਗ ਗਿਆ ਵੀ ਜਿਹੜੀ ਬਾਹਲੀ ਸਲੋ ਸੀ, ਤੇ ਇਹ ਹੁਣ ਆਇਆ ਹਿਸਾਬ ਲਾ ਲਓ। ਤੇ ਮੈਨੂੰ ਪੰਜ ਸੱਤ ਮਿੰਟ ਹੋ ਗਏ ਸੀ ਇੱਥੇ ਖੜੇ ਨੂੰ। ਦੂਜੀ ਸਾਈਡ ਤਾਂ ਉਹੀ ਹਾਲ ਆ ਬਾਬੇ, ਦੇਖੋ ਭਰਿਆ ਪਿਆ ਸਾਰਾ। ਬਾਰਡਰ ਤੋਂ ਥੋੜਾ ਅੱਗੇ ਆਏ ਆ ਤੇ ਧਰਤੀ ਚਾਰੇ ਪਾਸਿਓਂ ਵਾਈਟ ਵਾਈਟ ਦਿਸਣਾ ਸ਼ੁਰੂ ਹੋ ਚੁੱਕੀ ਹੈ। ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਅੰਟਾਰੀਓ ਦੇ ਸ਼ਹਿਰਾਂ ਵਿੱਚ ਭਾਰੀ ਬਰਫ਼ਬਾਰੀ ਕੱਲ੍ਹ ਦੀ ਦਿਹਾੜੀ ਹੋ ਚੁੱਕੀ ਹੈ। ਇਹ ਖਬਰਾਂ ਦਾ ਮਤਲਬ ਕੁਝ ਵੀ ਨਹੀਂ ਹੁੰਦਾ, ਬਸ ਕੁੱਤੇ ਭਕਾਈ ਹੈ। ਜੈਸੇ ਆ ਰਹਿਣ ਦੇ, ਹਿੰਦੀ ਅੜ ਜਾਂਦੀ ਹੈ। ਇੱਕ ਭਰਾ ਮੈਨੂੰ ਕਹਿੰਦਾ ਹਿੰਦੀ 'ਚ ਬਲੌਗ ਬਣਾ ਲਈ। ਮੇਰੇ ਭਰਾਵਾ ਹਿੰਦੀ ਵੱਜ ਜਾਣੀ ਹੈ ਕਿਸੇ ਪਾਸੇ, ਐਵੇਂ ਮਾਰਾਂਗੇ ਕਾਹੇ ਚ ਨਾ ਹਿੰਦੀ ਨੂੰ। ਆਪਣੀ ਨੂੰ ਆਪਾਂ ਨੂੰ ਪੰਜਾਬੀ ਲੋਟ ਆਪਣੀ।
ਆ ਫੋਰ ਓ ਟੂ ਤੇ ਹੀ ਆ ਤੇ ਵਾਈਟ ਵਾਈਟ ਆਉਣਾ ਸ਼ੁਰੂ ਹੋ ਗਿਆ ਤੇ ਬਾਕੀ ਤੁਸੀਂ ਵਿਊ ਦੇ ਨਜ਼ਾਰੇ ਲਓ। ਕੌਣ ਕੌਣ ਭਰਾ ਕਿਹਦੇ, ਚੱਲ ਇੱਥੋਂ ਵਾਲੇ ਤਾਂ ਹੈਗੇ ਆ, ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ, ਕਨੇ ਆਪਣਾ ਇੰਡੀਆ ਵਾਲੇ ਤੇ ਜਾਂ ਪਾਕਿਸਤਾਨ ਵਾਲੇ ਭਰਾ ਦੇਖਦੇ ਆ, ਕਿਹਦਾ ਕਿਹਦਾ ਜੀ ਕਰਦਾ ਰੋਡ ਤੇ ਟਰੱਕ ਚਲਾਉਣ ਨੂੰ ਜਾਂ ਘੁੰਮਣ ਨੂੰ? ਦੱਸੋ, ਲਵਾਓ ਹਾਜ਼ਰੀ, ਫਿਰ ਤੁਹਾਡਾ ਗੇੜਾ ਲਵਾ ਦਈਏ। ਦੱਸਿਓ ਲਾਜ਼ਮੀ, ਟਰੱਕ ਚਲਾਉਣ ਨੂੰ ਕਿਹਦਾ ਜੀ ਕਰਦਾ ਤੁਹਾਡੇ ਚੋਂ? ਤੇ ਆਹ ਚੀਜ਼ਾਂ ਦੇਖਣ ਨੂੰ ਜਿਹੜੀਆਂ ਕਿ ਕਦੇ ਮੂਵੀਆਂ 'ਚ ਹੀ ਦੇਖਦੇ ਹੁੰਦੇ ਆ, ਪੱਖੇ ਜੇ ਘੁੱਕਦੇ, ਕਾਲੀ ਕਾਲੀ ਰੋਡ, ਇਹ ਚਾਰੇ ਪਾਸੇ ਪਈ ਆ ਸਨੋ। ਹੋਏ ਹੋਏ ਹੋਏ, ਆਹ ਦੇਖ, ਸਨੋ ਦੇ ਨਾਲ ਨਾਲ ਇਹ ਜਿਹੀਆਂ ਖਤਰਨਾਕ ਚੀਜ਼ਾਂ ਹੀ ਪਈਆਂ ਰੋਡ ਤੇ। ਆ ਪੱਖੇ ਜਿਹੇ ਬੜੇ ਸੋਹਣੇ ਲੱਗਦੇ ਆ ਨਾ ਵੈਸੇ। ਆਹ ਇਹਨਾਂ ਨੂੰ ਕੀ ਕਹਿੰਦੇ ਹੁੰਦੇ ਆ? ਇਹ ਪੱਖੇ ਹੀ ਹੁੰਦੇ ਆ, ਕਿਉਂਕਿ ਮੈਂ ਤਾਂ ਐਡਾ ਅੰਗਰੇਜ਼ ਨਹੀਂ, ਐਵੇਂ ਕਹਿ ਦੂੰ ਭਰਾਵੋ। ਨਿਮਾਣੇ ਜੇ ਬੰਦੇ ਆ, ਨਾ ਬਾਹਲੇ ਮਾੜੇ ਆ ਤੇ ਨਾ ਹੀ ਬਾਹਲੇ ਚੰਗੇ ਆ। ਚੰਗਿਆਂ ਨਾਲ ਚੰਗੇ ਆ ਤੇ ਮਾੜਿਆਂ ਨਾਲ ਮਾੜੇ ਆ। ਤੁਸੀਂ ਕਰੋ ਦੀਦਾਰ ਸਨੋ ਦੇ ਤੇ ਅਸੀਂ ਤਾਂ ਇਹਨਾਂ ਨਹੀਂ ਗੱਲ ਨਹੀਂ ਬਣੀ ਹਨਾ। ਫਿਰ ਚੱਲ ਕੋਈ ਨਹੀਂ, ਐਡਜਸਟ ਕਰਿਓ ਆਪਦੇ ਭਰਾ ਦੀਆਂ ਗੱਲਾਂ। ਬਾਈ ਬੰਟੀ ਕਮੈਂਟ ਕਰਨੋਂ ਹਟ ਗਏ, ਪਤਾ ਨਹੀਂ ਬਾਈ ਬਿਜੀ ਬੁਜੀ ਨਾ ਹੋਵੇ ਯਾਰ ਬੰਟੀ ਭਰਾ। ਅੱਜ ਦੇਖਦੇ ਹਾਂ ਜੇ ਸ਼ਾਮ ਨੂੰ ਟਾਈਮ ਲੱਗਿਆ ਨਾ ਦੂਜੀ ਥਾਂ ਜਾ ਕੇ। ਨਹੀਂ, ਮੈਂ ਪਹਿਲਾਂ ਨਹੀਂ ਕੋਈ ਕਾਲ ਕਰਦਾ ਯਾਰ, ਫਿਰ ਮੈਂ ਉੱਥੇ ਆਇਆ ਘੇਸਲ ਮਾਰ ਜਾਂਦਾ, ਉਦੋਂ ਹੀ ਦੇਖਾਂਗੇ ਜੋ ਹੋਗਾ। ਜਿਹੜੇ ਕਹਿੰਦਾ ਜੋ ਹੈ, ਕਹਿੰਦਾ ਪਹਿਲਾਂ ਕਹਿੰਦੇ ਹੁੰਦੇ ਜੋ ਹੋਗਾ ਦੇਖਾ ਜਾਏਗਾ, ਕਹਿੰਦਾ ਹੁਣ ਸਾਲਾ ਦੇਖਿਆ ਹੀ ਨਹੀਂ ਜਾਂਦਾ ਜੋ ਹੁੰਦਾ ਹੈਗਾ। ਉਹੀ ਗੱਲ ਆ, ਮੈਂ ਵੀ ਕੋਈ ਬਿਆਨ ਨਹੀਂ ਦਿੰਦਾ, ਉਹ ਉਦੋਂ ਦੀ ਮੌਕੇ ਦੀ ਗੱਲ ਹੀ ਦੇਖਾਂਗੇ ਜੇ ਉਦੋਂ ਕੋਈ ਗੱਲ ਬਣੀ ਤਾਂ। ਜਿੰਨੇ ਕਾ ਹੁਣ ਕਿ ਸਾਈਡਾਂ ਦੇ ਸਨੋ ਘਾਹ ਦੀਂਦਾ ਹਨਾ ਵਿੱਚ ਸਨੋ ਦੇ, ਬਸ ਚਾਰ ਦਿਨ ਠਹਿਰ ਜਾਓ, ਕੁਛ ਨਹੀਂ ਦਿਸਣਾ। ਹਾਂ, ਇੱਧਰ ਜ਼ਰੂਰ ਦਿਸ ਜਾ ਕਰੂ ਓਂਟਾਰੀਓ ਵਾਲੀ ਸਾਈਡ। ਇੱਧਰ ਕੀ ਫਰਕ ਆ? ਇੱਧਰ ਪਲੱਸ ਮਾਈਨਸ ਜਾਂਦਾ ਰਹਿੰਦਾ ਵੀ ਖੁਰ ਗਈ ਸਨੋ ਫੇਰ ਪੈ ਗਈ, ਐ ਹੁੰਦੀ ਰਹਿੰਦੀ ਆ। ਸਾਡੇ ਬਸ ਚੱਲੀ ਜਾਂਦੀ ਰਹਿੰਦੀ ਆ, ਵਿਨੀਪੈਗ ਖੁਰਦੀ ਨਹੀਂ ਛੇਤੀ, ਇਹ ਫਰਕ ਆਗਾ ਸਾਡੇ। ਲੰਡਨ ਵਾਲਿਓ, ਤੁਸੀਂ ਤਾਂ ਸਨੋ ਹੀ ਬੜੀ ਪਵਾ ਛੱਡੀ ਆ, ਦੇਖੀ ਤੁਰਿਆ ਵੀ ਨਹੀਂ ਜਾਂਦਾ ਬਾਬੇ ਜਿੰਨੀ ਕੁ ਸਨੋ ਪੈ ਗਈ ਆ। ਤਾਂ ਹੀ ਗੱਲ ਇੱਥੋਂ ਹਾਈਵੇ ਚਾਰ ਸੌ ਇੱਕ ਬੰਦ ਸੀਗਾ, ਸਾਰੇ ਚਰਗਲੀ ਬਣੀ ਪਈ ਆ ਪੂਰੀ ਆਈ ਸਾਰੇ ਚ। ਮੈਂ ਇੱਥੇ ਰੁਕਿਆ ਸੀ ਫਲੈਂਗ ਤੇ ਇੱਥੇ। ਹੁਣ ਪਤਾ ਨਹੀਂ ਉਹੀ ਟਰੱਕ ਆ ਕਿ ਹੋਰ ਆ ਗਿਆ ਮਗਰ, ਮੈਨੂੰ ਹੋਰ ਆ ਗਿਆ ਗਾਲਾਂ ਗੂਲਾਂ ਦੇ ਕੇ ਭਰਾ। ਅੰਦਰ ਹੀ ਬਹੁਤ ਟਾਈਮ ਲੱਗ ਗਿਆ ਯਾਰ, ਮੈਨੂੰ ਕੰਮ ਸੀਗਾ। ਹਾਏ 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 ਹਾਏ, ਸਨੋ ਬਾਬੇ। ਇਹ ਰਾਤ ਨੂੰ ਹੁਣ ਮੈਂ ਆਉਣਾ ਵੀ ਐਮਟੀ ਟ੍ਰੇਲਰ ਲੈ ਕੇ ਆ ਹਨਾ ਇੱਧਰ ਨੂੰ, ਬਾ ਹਾਈਵੇ ਸਾਫ਼ ਹੋਵੇ, ਪਰਮਾਤਮਾ ਭਲੀ ਕਰੇ ਤੇ ਨਹੀਂ ਆਹੀ ਹਾਲ ਨਾ ਹੋਵੇ ਹਾਈਵੇ ਦਾ। ਵੈਸੇ ਹਾਈਵੇ ਤਾਂ ਕਲੀਨ ਕਰ ਦਿੰਦੇ ਆ, ਹੁੰਦਾ ਤਾਂ ਹੈ ਨਹੀਂਗਾ।
ਅੰਦਰ ਨਾ ਜਿਹੜੇ ਕੰਮ ਕਰਦੀਆਂ ਕੁੜੀਆਂ ਸੀਗੀਆਂ, ਪੰਜਾਬੀ ਸੀ, ਮੈਂ ਉਹਨਾਂ ਨਾਲ ਗੱਲ ਕਰਨ ਲੱਗ ਗਿਆ। ਮੈਂ ਕਿਹਾ ਨਾ ਵੀ ਜਿਹੜਾ ਬੁਲਾਉਣ ਵਾਲਾ ਕੰਮ ਆ, welcome ਹਨਾ ਕਰਨ ਵਾਲਾ ਵੀ, ਜਦੋਂ ਕੋਈ ਵੀ ਅੰਦਰ ਜਾਂਦਾ ਗਾ, ਡਰਾਈਵਰ ਲਾ ਲਓ ਜਾਂ ਕੋਈ ਵੀ, ਮੈਂ ਵੀ ਇਕੱਲਾ ਇਹ ਫਲੈਂਗ ਜੇ ਤੇ ਆ ਸਾਰੇ Canada 'ਚ ਹੀ, ਜਾਂ ਬਰੋਕਸ ਵਾਲੇ ਮੁੰਡੇ ਉਹ ਵੀ ਘੈਂਟ, mostly Flying ਜਿਆਂ ਤੇ ਹੈਗੇ ਆ, ਸਾਰਿਆਂ ਤੇ ਹੀ ਕਰਦੇ ਆ ਇਹ ਚੀਜ਼ ਵੀ ਬੁਲਾਉਂਦੇ ਚਲਾਉਂਦੇ ਆ, ਬਹੁਤ ਵਧੀਆ ਲੱਗਦਾ ਮੰਨ ਲਓ।
Turn right on Flying J entry, then take the second right.
ਤੇ ਉਹ ਕਹਿੰਦੀ ਤੇ ਕਹਿੰਦੀ ਕੋਈ ਨਹੀਂ, ਮੈਂ ਕਿਹਾ ਨਹੀਂ ਹੋਰ ਕੋਈ ਨਹੀਂ, ਕੋਈ ਟਾਵਾਂ ਭਲਾ ਹੋਵੇ ਤੇ ਨਹੀਂ ਕੋਈ ਟਰੱਕ ਸਟਾਪ ਵਾਲਾ ਨਹੀਂ ਬੁਲਾਉਂਦਾ, ਪਤਾ ਨਹੀਂ ਕੀ ਚੱਕਰ ਆ। ਮੈਂ ਕਿਹਾ ਵੀ ਭੈਣੇ ਦੇ ਕੰਮ ਸੇਮ ਹੀ ਕਰਨਾ ਤੁਸੀਂ ਹਨਾ, ਸਾਰਾ ਕੁਝ ਤੁਸੀਂ ਬੁਲਾਇਆ ਅਗਲਾ ਵੀ ਖੁਸ਼ ਹੋ ਜਾਂਦਾ, ਤੇ ਉਹੀ ਜੇ ਤੁਸੀਂ ਤਿਉੜੀਆਂ ਪਾ ਕੇ ਕੰਮ ਕਰੋ ਤੇ ਅਗਲੇ ਦਾ ਹੀ ਮਨ ਖਰਾਬ ਹੁੰਦਾ, ਜਿਹੜਾ ਮੰਨ ਲਓ ਕੋਈ ਡਰਾਈਵਰ ਆਇਆ ਹਨਾ, ਕਸਟਮਰ ਆ, ਵੀ ਚੀਜ਼ ਵਧੀਆ ਲੱਗਦੀ ਹੈ ਇੱਕ ਦੂਜੇ ਨੂੰ ਬੁਲਾਉਣਾ ਚਲਾਉਣਾ। ਬਾਕੀ ਤੁਹਾਡੀ ਜੌਬ ਆ ਹਨਾ, ਵੀ ਹੈਲੋ ਹਾਏ ਕਰਨਾ, ਵੀ ਉਹ ਕਹਿਣਾ ਖਿੜੇ ਮੱਥੇ ਹਰ ਇੱਕ ਨੂੰ ਬੁਲਾਉਣਾ ਹੀ ਬੁਲਾਉਣਾ, ਕਿਉਂਕਿ ਨਹੀਂ ਬਾਈ ਜੌਬ ਤੋਂ ਹਟਾ ਦਿੰਦੇ ਆ, ਕੋਈ ਕੰਪਲੇਂਟ ਵੀ ਉਹਦੀ ਕਰ ਦਿੰਦੇ ਆ ਨਾ। ਮੈਂ ਨਾ ਆਹ ਜਾੜ ਆਪਣਾ ਆਹ ਸੀਗਾ, ਮੈਂ ਇਹਦੇ ਬਾਹਰ ਹੀ ਖੜਾ ਸੀਗਾ, ਕਿਉਂਕਿ ਨਾ ਉਹ ਬਾਈ ਆਉਂਦਾ ਸੀਗਾ ਸਮਾਨ ਫੜਾਉਣਾ ਨਾ, ਮੈਂ ਲੇਟ ਹੋ ਗਿਆ, ਬਾਹਲਾ ਰਸ਼ ਪੈ ਗਿਆ ਹਨਾ। ਮੈਂ ਲੰਘਿਆ ਆ, ਮਗਰੀ ਟਰੱਕ ਰੋਲ ਓਵਰ ਹੋ ਗਿਆ ਤੇ ਹਾਈਵੇ ਬੰਦ ਹੋ ਗਿਆ, ਮੈਸੇਜ ਆਈ ਜਾਂਦੇ ਗਰੁੱਪਾਂ 'ਚ। ਮੈਂ ਚੱਲ ਇੱਥੇ ਔਨ ਡਿਊਟੀ ਪਾਤੀ, ਇੱਕ ਭਰਾ ਪਹਿਲਾਂ ਆਇਆ ਸੀ ਉਹ ਵੀ ਕਾਫੀ ਦੇ ਗਿਆ। ਤੇ ਹੁਣ ਇਹ ਦੇਖੋ ਬਾਈ, ਇਹਨੇ ਬਣਾ ਕੇ ਜਾਣੇ ਕੈਮਰੇ ਆ ਗਏ, ਡੈਸ਼ ਕੈਮ ਚਾਹੀਦਾ ਹੋਇਆ ਤਾਂ ਵਿਨੀਪੈਗ 'ਚ ਕਿਸੇ ਨੂੰ ਵੀ ਦੱਸ ਦਿਓ, ਬੀ ਬਰੋਜ਼ ਇੱਕੋ ਇੱਕ ਨਾਮ ਆ। ਜਿੰਨੀ ਮੇਰੇ ਟਰੱਕ 'ਚ ਅਸੈਸਰੀ ਲੱਗੀ ਆ ਸਾਰੀ ਬੀ ਬਰੋਜ਼ ਤੋਂ ਮਿਲ ਜੂ ਆ, ਝੰਡੇ ਝੁੰਡੇ ਜੋ ਵੀ ਚਾਹੀਦਾ ਤੁਹਾਨੂੰ, ਹਰ ਇੱਕ ਚੀਜ਼, ਲਾਈਟਾਂ ਹਨਾ ਜਾਂ ਆਲੀਆਂ ਲਾਈਟਾਂ, ਕੁਛ ਵੀ ਚਾਹੀਦਾ ਵਿਨੀਪੈਗ ਬੀ ਬਰੋਜ਼ ਤੇ ਸਰਚ ਕਰ ਲਿਓ। ਹੁਣ ਮੈਂ ਬਾਈ ਦੀ ਵੇਟ ਕਰੀ ਜਾਂਦਾ ਗਾ, ਉਦੋਂ ਨਾਲੇ ਔਨ ਡਿਊਟੀ ਪੂਰੀ ਹੋ ਜੂਗੀ। ਆਪਾਂ ਟ੍ਰੇਲਰ ਛੱਡ ਕੇ ਬੈਕ ਮੁੜਨਾ ਇੱਥੋਂ ਆਪਾਂ, ਉਹ ਸੱਚ ਹਜੇ ਆਪਾਂ ਜਾਣਾ ਨੈਸਲੇ ਤੇ ਜਾਣਾਗਾ, ਉਹਦਾ ਐਡਰੈਸ ਪਾਵਾਂ। ਹੈਗਾ ਆਉਂਦੀਆਂ ਨਾ ਗੱਡੀਆਂ। ਇਹ ਬਾਈ ਆਇਆ ਸੀਗਾ ਫੜਾਉਣ ਆ ਕੈਮਰੇ ਆ ਗਏ ਉਹਦੇ ਵਿੱਕੀ ਦੇ। ਇਹ ਬਾਈ ਹੈਗਾ ਗਾ ਇੱਥੇ ਬਹੁਤ ਮਸ਼ਹੂਰ ਆ ਟਿਕਟੌਕ ਤੇ ਵੀ, ਇਹਦੀ ਵੀ ਬਾਈ ਦੀ ਸ਼ਾਪ ਆਹੀ ਸਮਾਨ ਦੀ, ਇਹਦੀ ਹੈਗੀ ਬੀਬੀ ਖਣੀ ਕੀ ਨਾਮ ਹੈ, ਬਾਅਦ ਚ ਦੱਸਦਾ ਪੜ੍ਹ ਕੇ ਤੁਹਾਨੂੰ, ਐ ਗਲਤ ਨਾ ਲੈ ਦਈਏ ਮੈਂ ਕਿਸੇ ਦੀ ਸ਼ਾਪ ਦਾ ਨਾ। ਬਾ ਹੁਣ ਟ੍ਰੇਲਰ ਛੱਡ ਗਏ ਤੇ ਨਿਕਲ ਗਏ। ਹਾਏ ਵੇ ਥੱਲੇ ਸੀਰੇ ਚਿੱਕੜ ਚਿੱਕੜ ਨਹੀਂ, ਪੇਪਰ ਉੱਪਰ ਟੰਗ ਤੇ ਆ। ਮੈਂ ਵੀ ਆਖਿਆ ਸਨੋ ਵਾਲੇ ਟਰੱਕ ਨੂਨ ਕਾਹਤੋਂ ਪਾਉਂਦੇ ਫਿਰਦੇ ਆ, ਤੇ ਉਹਨਾਂ ਨੇ ਆਪਣਾ ਕੀ ਨਾਂ ਲੈਂਦੇ ਹੁੰਦੇ ਆ, ਆ ਸਨੋ ਪੈਣ ਲੱਗ ਗਈ ਆ ਤੇ ਜਾਣਾ ਐਮਟੀ ਆ। ਮੈਂ ਵੀ ਤੇ ਇਹਨੇ ਵੀ, ਹੁਣ ਮੈਂ ਇਹਦੇ ਕੋਲੇ ਕਿੱਥੋਂ ਜਾਵਾਂ ਤੁਰ ਕੇ, ਪੈਰ ਲਿਬੜ ਜਾਣਗੇ ਯਾਰ ਸਾਰੇ, ਛੱਡ ਖੇੜਾ। ਆਪਾਂ ਚੱਲ ਗਏ। ਆ ਦੇਖੋ ਦੀਂਦੀਆਂ ਲਾਈਟਾਂ 'ਚ ਸਨੋ ਹੋ ਗਈ ਆ ਨਾ ਤੇਜ਼। ਜਾਣਾ ਵੀ ਆਪਾਂ ਐਮਟੀ ਆ ਤੇ ਜਾਣਾ ਵੀ ਦੋ ਸੌ ਕਿਲੋਮੀਟਰ ਆ ਪੂਰਾ, ਇਹਨੇ ਵੀ ਉੱਥੇ ਹੀ ਜਾਣਾਗਾ ਸੇਮ ਥਾਂ ਤੇ ਹੀ।
ਟਰੱਕ 'ਚ ਥੋੜਾ ਜਿਹਾ ਖਲਿਆਰਾ ਪੈ ਗਿਆ ਜ਼ਿਆਦੇ, ਕਿਉਂਕਿ ਨਾ ਇਹ ਮੈਨੂੰ ਹੁਣ ਸਾਫ਼ ਕਰਨਾ ਪੈਣਾ। ਇੱਕ ਕੱਪ ਚਾਹ ਦਾ ਪੀ ਲਿਆ, ਇੱਕ ਖਾ ਲਿਆ, ਇੱਕ ਹੋਰ ਪਿਆ, ਇੱਕ ਰੈਪ ਪਿਆ, ਇੱਕ ਮੈਂ ਖਾ ਵੀ ਲਿਆ। ਇਹ ਆ ਭਰਾਵਾਂ ਦਾ ਪਿਆਰ, ਮਿਲਣ ਆਏ ਸੀਗੇ, ਨਾਲ ਫ੍ਰੀ ਦਾ ਸਮਾਨ ਦਾ ਦੋ ਦੋ ਕੌਫੀਆਂ। ਜਿੱਥੋਂ ਆਪਾਂ ਨੈਸਲੇ ਤੋਂ ਲੋਡ, ਨੈਸਲੇ ਦਾ ਲੋਡ ਹੀ ਸੀ ਨਾ ਆ ਵੀ, ਇਹ ਇਹਨਾਂ ਨੇ ਡ੍ਰੌਪ ਨਹੀਂ ਕਰਾਇਆ ਤੇ ਉੱਥੇ ਐਮਟੀ ਟ੍ਰੇਲਰ ਖੜਾ, ਉਹ ਚੱਕਣ ਚੱਲਿਆ ਮੈਂ ਹੁਣ। ਉਹ ਚੱਕ ਕੇ ਫੇਰ ਚੱਲਦਾਗਾ ਉਧਰ ਨੂੰ। ਸਨੋ ਹੀ ਬੜੀ ਪੈਣ ਲੱਗ ਗਈ ਮੁੰਡਿਓ। ਇਹ ਕਈ ਵਾਰੀ ਨਾ ਜਿਹੜੀ ਇਹ ਸਨੋ ਹੁੰਦੀ ਆ, ਇਹ ਥੋੜੇ ਘਣੇ ਸੰਨ ਚ ਹੀ ਹੁੰਦੀ ਆ, ਵੀ ਬਾਹਲੀ ਨਹੀਂ ਹੁੰਦੀ ਇਹ। ਹੁਣ ਆਪਾਂ ਡੋਰ ਤੇ ਉਤਰਨਾ, ਉੱਥੇ ਲਾਇਸੈਂਸ ਰੱਖਣਾ, ਫੇਰ ਲੰਘਣਾ। ਤੇ ਕੱਲ ਦੀ ਪਈ ਵੀ ਆ ਗੱਡੀਆਂ ਦਾ ਦੇਖੋ ਕੀ ਹਾਲ ਆ। ਵਾਹਿਗੁਰੂ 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 ਵਾਹਿਗੁਰੂ। ਇੱਥੋਂ ਹੈਗਾ ਛੇ ਸੱਤ kilometre.
Turn right on Davis Lane, then take the
Brampton ਵਾਲਿਓ ਕਿਆ ਕਹਿਣੇ ਨੇ ਫਿਰ ਇਸ ਵੈਦਰ ਕੇ, ਬਾਹਲੀ ਜ਼ਿਆਦਾ ਸਨੋ ਆ, ਦੀਂਦੀ ਨੀ ਗੀ ਲਾਈਟਾਂ 'ਚ ਆ ਵੀ ਕੈਮਰੇ 'ਚ ਨਹੀਂ ਆ ਰਹੀ। ਤੇ ਆਪਣੇ ਕੋਲੇ ਬੌਬਟੇਲ ਹੈ, ਮਾੜੇ ਜਿਹੇ ਨਾਲ ਹੀ ਇਹਨੇ ਪਾਸਾ ਜਿਹਾ ਮਾਰ ਜਾਣਾ ਜਾਣਾ। ਚੱਲ ਆਪਾਂ ਇਹ ਸਾਰਾ ਸੱਤ ਛੇ ਸੱਤ ਕਿਲੋਮੀਟਰ ਹੀ ਹੈ ਕੇਰਾਂ ਦਾ, ਮੁੜ ਕੇ ਐਮਟੀ ਲੈ ਕੇ ਜਾਣਾ ਮੈਂ ਤੇ ਉਹ ਕਾਲੇ ਟਰੱਕ ਵਾਲੇ ਭਾਈ ਨੇ। ਹੁਣ ਮਿੱਤਰੋ ਇਹ ਚੱਕਰਾ ਨੈਸਲੇ ਤੇ ਆ ਗਏ ਆ, ਇਹ ਟ੍ਰੇਲਰ ਦੇ ਦੇਣਾ ਐਮਟੀ। ਇਹਨਾਂ ਨੇ ਦਿਨੇ ਬੰਦਾ ਮੋੜਤਾ, ਕਹਿੰਦੇ ਵੀ ਹੈ ਹੀ ਨਹੀਂ ਸਾਡੇ ਕੋਲੇ, ਇੱਕ ਅੱਜ ਹੈ ਛੁੱਟੀ ਆ ਤੇ ਨਹੀਂ ਮੈਨੂੰ ਹੋਰ ਕਿਤੋਂ ਚੱਕਣ ਜਾਣਾ ਪਊ। ਊਂ ਤਾਂ ਮੇਰੇ ਕੋਲੇ ਆਪਸ਼ਨ ਹੈਗੀ ਆ ਦੂਜੀ, ਪਰ ਮਿਲਟਨ ਜਾਣਾ ਪਊ ਬਾਈ ਇਕੱਲੀ ਬੌਬਟੇਲ ਲੈ ਕੇ। ਸਨੋ ਕਾਫੀ ਪੈ ਰਹੀ ਆ ਹਾਈਵੇ ਤੇ ਉੱਧਰ ਕਹਿੰਦੇ, ਤਾਂ ਕਰਕੇ ਮੈਨੂੰ ਟ੍ਰੇਲਰ ਦੇ ਦੇਣਾ। ਇਹਨਾਂ ਨਾਲ ਖੈਰ ਮੇਰੀ ਲੜਾਈ ਹੋਈ ਸੀ, ਉਹ ਮੰਦਾ ਨਾ ਕੱਢ ਲੈਣ, ਛੇ ਸੱਤ ਮਹੀਨੇ ਹੋ ਗਏ ਹਨਾ, ਇੱਥੇ ਕਲੇਸ਼ ਹੋ ਗਿਆ ਬਹੁਤ ਤਕੜਾ। ਮੈਂ ਤਾਂ ਹੀ ਇਹਨਾਂ ਦੇ ਆਉਣੋਂ ਹਟ ਗਿਆ ਸੀ ਉਸ ਤੋਂ ਬਾਅਦ ਵੀ ਐਵੇਂ ਖਰਾਬ ਕਰਨਗੇ। ਉਹੀ ਅੰਕਲ ਆ ਓਏ। ਓਕੇ, ਜਿਹੜੇ ਲੋਟ ਅੰਕਲ ਨੇ ਮੈਨੂੰ ਕਿਹਾ ਵੀ ਆਫਿਸ ਹੀ ਜਾ ਵੜਾ, ਖਤਰੇ ਦਾ ਘੁੱਗੂ ਲੱਗਦਾ ਗਾ ਵੇ ਸੀਰਿਆ ਤੈਨੂੰ, ਕਹਿੰਦਾ ਆਫਿਸ ਹੀ ਜਾ ਵੜਾ। ਮੈਂ ਉਹ ਪੁਰਾਣਾ ਮੁੱਦਾ ਨਾ ਛੇੜ ਕੇ ਬਹਿ ਜਾਣ, ਕਿਉਂਕਿ ਇਹਨਾਂ ਕੋਲੇ ਲਾਇਸੈਂਸ ਨੰਬਰ ਹੁੰਦਾ ਸਾਰਾ। ਪਰ ਕਹਿੰਦਾ ਓਕੇ ਭਾਈ ਸੌਰੀ, गलती वलती माफ करो, हमारा ट्रेलर दो हमें, हम जाते लगे। स्नो दिख रही है आपको लाइटों में? ट्रेलर मैं इधर भी निगाह मार जा भी खड़ा तो नहीं किते। ਨਹੀਂ ਇੱਧਰ ਤਾਂ ਹੈ ਨਹੀਂ। ਇਹ ਬੌਬਟੇਲ ਦਾ ਨਜ਼ਾਰਾ ਨਾ, ਜਿੱਧਰ ਮਰਜ਼ੀ ਲੈ ਜਾਓ ਇਹਨੂੰ। ਉਹ ਕਹਿਣਾ ਉੱਧਰ ਇਹਨਾਂ ਦੇ ਮੁੜ ਕੇ ਟਰੱਕ ਮੁੜਦਾ ਬਹੁਤ ਔਖਾ ਜਿੱਧਰ ਮੈਂ ਚੱਲਿਆਂਗਾ।
ਉਹੀ ਕੰਮ ਹੋ ਗਿਆ ਨਾ, ਹੁਣ ਉਹ ਮਿਲਟਨ ਜਾਣਾ ਪੈਣਾ ਹੈਗਾ। ਚੱਲ ਹੈ ਤਾਂ ਤੀਹ ਚਾਲੀ ਕਿਲੋਮੀਟਰ ਆ, ਉੱਥੇ ਖੜਾ ਕਹਿੰਦੇ ਐਮਟੀ। ਇੱਥੇ ਤਾਂ ਹੈ ਨਹੀਂਗਾ ਵੀ ਉਹ ਦੂਜੀ ਆਪਸ਼ਨ ਗਿੱਪੀ ਦੇ ਕੇ ਗਿਆ ਸੀ ਮੈਨੂੰ ਵੀ ਨਹੀਂ ਭਾਜੀ ਉੱਥੋਂ ਚੱਕ ਲਿਓ। ਤੇ ਇੱਧਰੋਂ ਸਨੋ ਦੇਖ ਲਓ। ਕਹਿੰਦੀ ਸਾਡੇ ਕੋਲ ਤਿੰਨ ਟ੍ਰੇਲਰ ਆ ਤੇ ਤਿੰਨੇ ਨਹੀਂ ਖਾਲੀ ਹੈਗੇ। ਤੇ ਮੈਂ ਕਿਹਾ ਚੰਗੀ ਗੱਲ ਥੋੜਾ ਵੀ ਇੱਕ ਅੱਧਾ ਤਾਂ ਦੇ ਦਿਓ। ਮਾੜੀ ਹੋਈ ਮਾੜੀ ਹੋਈ। ਮੈਂ ਫਿਰਦਾ ਇੱਥੇ ਵਾਲਮਾਰਟ ਹਨਾ ਮਿਲਟਨ ਵਾਲੇ। ਹੁਣ ਇੱਥੋਂ ਬਾਈ ਸੀਗਾ ਪੰਜਾਬੀ ਹਨਾ, ਵਿਚਾਰਾ ਉੱਭਰ ਵਾਲਾ ਸੀ ਭਰਾ, ਉਹਨੇ ਹੈਲਪ ਕੀਤੀ ਆ ਲੱਭਣ ਚ। ਹਜੇ ਇਦੋਂ ਅੱਗੇ ਆ ਗਿਆ ਉਹ ਐਡਰੈਸ, ਇੱਥੇ ਨਹੀਂ ਹੈਗਾ। ਮੈਂ ਵੀ ਆਖਿਆ ਨਾ ਇੱਥੇ ਟ੍ਰੇਲਰ ਕਿੱਧਰੋਂ ਆ ਗਿਆ। ਪਹਿਲਾਂ ਮੈਂ ਇੱਧਰ ਮੁੜਨ ਲੱਗਿਆ ਸੀ, ਉਹ ਜਿੱਥੇ ਟਰੱਕ ਖੜਾ, ਇੱਧਰ ਟਰੱਕ ਆ ਹੀ ਨਹੀਂ ਸਕਦਾ ਹਨਾ, ਕਿਉਂਕਿ ਉਹ ਵੀ ਪਰੇ ਰੋਡ ਤੇ ਆ। ਮੈਂ ਆਹ ਲਾ ਕੇ ਗਿਆਗਾ। ਚੱਲ ਸਨੋ ਤਾਂ ਹਟ ਗਈ ਕਿਰਾਂ ਪੈਣੋਂ ਆਪਣੇ ਇੱਥੇ ਖੜਿਆਂ ਖੜਿਆਂ ਤੋਂ ਵਾਲਮਾਰਟ ਚ। ਪੌਣਾ ਘੰਟਾ ਹੋ ਗਿਆ ਮੈਨੂੰ ਇੱਥੇ ਖੜੇ ਨੂੰ, ਆਹ ਡੋਰ ਹੀ ਨਹੀਂ ਕੋਈ ਵੀ ਖੋਲ ਖੋਲ ਰਿਹਾ ਮਿਲਟਨ। ਜਿਉਂ ਉੱਥੋਂ ਆਇਆ ਵਾਲਮਾਰਟ ਤੋਂ ਨਾ, ਇੱਥੇ ਵੇਟ ਕਰੀ ਜਾਂਦਾ। ਟ੍ਰੇਲਰ ਖੜਾ ਹੈਗਾ, ਅੰਦਰ ਹੀ ਖੜਾ ਟ੍ਰੇਲਰ ਨਾ। ਸਿਕਿਉਰਿਟੀ ਵਾਲੇ ਕਹਿੰਦੇ ਸਾਨੂੰ ਨਹੀਂ ਪਤਾ, ਇਹ ਚੱਕ ਕੇ ਊਂ ਹੀ ਲਾਤਾ ਇਹਨਾਂ ਨੇ ਸਿਕਿਉਰਿਟੀ ਦਾ ਇੱਥੇ ਵੀ ਇਹਨੂੰ ਲਾ ਹੋ, ਜੇ ਸਿਕਿਉਰਿਟੀ ਕੰਮ ਹੀ ਨਹੀਂ ਕਰਦੀ। ਆ ਸ਼ੌਪ ਵਾਲਿਆਂ ਨੂੰ ਲਾਇਆ, ਇਹ ਕਹਿੰਦੇ ਸਾਨੂੰ ਨਹੀਂ ਪਤਾ। ਕੁੱਤੇ ਭਕਾਈ ਹੋਈ ਜਾਂਦੀ ਆ। ਵਾ ਮੈਂ ਦਸ ਮਿੰਟ ਵੇਟ ਕਰਨੀ ਆ। ਇਹਦੀ ਵੀ ਵੀਡੀਓ ਬਣਾਉਣੀ ਜ਼ਰੂਰੀ ਆ ਟ੍ਰੇਲਰ ਦੀ, ਕਹਿੰਦੇ ਵੀ ਅਗਲੇ ਨੂੰ ਭੇਜਣੀ ਆ। ਤੇ ਮਤਲਬ ਨਾ ਕੰਪਨੀ ਛੋਟੀ ਆ, ਰਾਤ ਨੂੰ ਇਹਨਾਂ ਦੀ ਡਿਸਪੈਚ ਕਹਿੰਦੇ ਹੁੰਦੀ ਨਹੀਂ। ਇੰਡੀਕੇਟਰ ਚੱਲਦਾ ਇੱਧਰਲਾ। ਇਹ ਬੜੀਆਂ ਬਾਜਾਂ ਕੱਢੀ ਜਾਂਦੇ ਆ। ਇਹਦੇ ਨਾ ਐਕਸਲ ਵੀ ਮੂਵ ਕਰਕੇ ਦੇਖਦੇ ਆ ਇੱਥੇ। ਪਹਿਲਾਂ ਮੈਂ ਨਾ ਏਅਰ ਬੈਗ ਦੇਖਾਂ। ਆਏ ਵੇ ਪਾਣੀ, ਓਏ ਤੂੰ ਹੀ ਵੱਜੀ ਓਏ। ਆਪਦਾ ਟ੍ਰੇਲਰ ਹੋਵੇ ਨਿਆਰੇ ਆ। ਬਾਕੀ ਕੀ ਆ, ਆਪਦੇ ਟ੍ਰੇਲਰ ਹੈਗੇ ਵੀ ਨਵੇਂ ਆ ਸਾਡੇ ਸਾਰੇ, ਖਣੀ ਤਾਂ ਹੀ ਅਜੀਬ ਜਿਹਾ ਲੱਗਦਾ। ਬਾਰੀ ਮੈਂ ਹੀ ਖੋਲ ਗਿਆ ਯਾਰ ਐ।
ਹਾਏ ਹਾਏ ਹਾਏ, ਠੰਡ ਵੀ ਹੈ। ਨਹੀਂ ਸਹੀ ਆ, ਬ੍ਰੇਕ ਲਾਈਟਾਂ ਵੀ ਓਕੇ ਆ। ਇਹ ਡਿੱਗਦੇ ਟਾਈਮ ਢਹਿੰਦੇ ਇੱਕ ਵਜੇ ਨੂੰ ਆਪਾਂ ਪਹੁੰਚ ਗਏ ਆ ਅੰਟਾਰੀਓ ਦੇ ਵਿਨੀਪੈਗ ਦੇ, ਤਾਂ ਉੱਤੇ ਹੀ ਹੋ ਗਿਆ ਟਾਈਮ ਆ। ਵਿਨੀਪੈਗ ਦੇ ਬਾਰਾਂ ਤੋਂ ਪੰਦਰਾਂ ਹੋਈ, ਇੱਕ ਪੰਦਰਾਂ ਹੋ ਗਿਆ ਅੰਟਾਰੀਓ ਦੇ। ਪਹੁੰਚ ਗਏ ਤੇ ਆਪਣਾ ਚੋਬਰ ਪਲੂਟੋ ਵਾਲਾ ਦੂਜਾ ਵੀ ਇੱਧਰ ਖੜਾ ਆ ਸੀ। ਤੇ ਇਹ ਮੁੰਡਾ ਪਹਿਲਾਂ ਆ ਗਿਆ ਸੀ ਮੈਥੋਂ, ਤੇ ਸੁਬਾਹ ਮਿਲਾਵਾਂਗੇ ਇਹਨੂੰ। ਹੁਣ ਨਾਲ ਤਾਂ ਆਪਾਂ ਖਾ ਲਗੇ ਰੋਟੀ, ਨਾਲੇ ਆਂਡੇ ਉੱਬਲਨੇ ਧਰਦੇ ਆ ਤੇ ਨਾਲੇ ਤੁਹਾਨੂੰ ਦਿਖਾਵਾਂਗੇ ਕੱਲ ਨੂੰ ਵਿਊ। ਹੁਣ ਤਾਂ ਰਾਤ ਸੀ, ਸਾਰੇ ਸਨੋ ਪਈ ਵੀ ਆ ਖੇਤਾਂ ਖੇਤਾਂ ਦੇ ਵਿੱਚ ਦੀ ਆ, ਛੋਟੇ ਹਾਈਵੇ ਆ, ਕਹਿਣ ਦਾ ਮਤਲਬ ਪਿੰਡਾਂ ਦੇ ਵਿੱਚ ਦੀ ਆ ਸਾਰਾ ਨਾਂਗਾ ਨੂੰਗਾ ਜਿੱਧਰ ਦੀ ਮੈਂ ਆਇਆ ਹੁਣ। ਤੇ ਨਾਲੇ ਕੱਲ ਨੂੰ ਦਿਖਾਵਾਂਗੇ ਇਹਦਾ ਤੁਹਾਨੂੰ ਵਿਊ। ਤੇ ਹੁਣ ਵੀਰੇ ਥਕਾਵਟ ਬਹੁਤ ਹੋਈ ਵੀ ਆ, ਊਂ ਵੀ ਇੱਕ ਤੋਂ ਉੱਤੇ ਟਾਈਮ ਹੋ ਗਿਆ, ਉਹੀ ਢਾਈ ਤਿੰਨ ਵੱਜ ਜਾਣੇ ਸੌਂਦੇ ਕਰਦਿਆਂ ਨੂੰ, ਆਂਡੇ ਉਂਡੇ ਬਾਲ ਕੇ, ਰੋਟੀ ਰਾਟੀ ਖਾ ਕੇ ਹਨਾ। ਤੇ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ ਤੇ ਨਾਲ ਦੀਆਂ ਬੈਲ ਆਈਕਨ ਜਰੂਰ ਪ੍ਰੈਸ ਕਰਿਆ ਕਰੋ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਆਪਣੀ ਰਾਏ। ਲਵ you ਆ ਟਰੱਕ ਭਰ ਕੇ, ਮਿਲਦੇ ਆ ਸੁਬਾਹ। ਲਓ ਨਜ਼ਾਰਾ।